ਤੀਜੀ ਵਾਰ ਬਦਲੀ ਜਲੰਧਰ ਉੱਤਰੀ ਦੀ ਟਿਕਟ ਤੇ ਕਾਂਗਰਸ ਹਾਈਕਮਾਨ ਵੱਲੋਂ ਐਲਾਨੇ ਉਮੀਦਵਾਰ ਅਵਤਾਰ ਸਿੰਘ ਸੰਘੇੜਾ ਵੱਲੋਂ ਨਾਮਜ਼ਦਗੀ ਪੱਤਰ ਭਰਿਆ ਗਿਆ। ਨਾਮਜ਼ਦਗੀ ਪੱਤਰ ਭਰਨ ਆਏ ਅਵਤਾਰ ਸਿੰਘ ਸੰਘੇੜਾ ਨੇ ਹਾਈਕਮਾਨ ਦਾ ਧੰਨਵਾਦ ਕਰਦੇ ਹੋਏ ਕਿਹਾ ਕਿ ਜਿੱਤ ਪ੍ਰਾਪਤ ਕਰ ਇਲਾਕੇ ਦਾ ਵੱਧ ਤੋਂ ਵੱਧ ਵਿਕਾਸ ਕੀਤਾ ਜਾਵੇਗਾ ਅਤੇ ਨਾਲ ਹੀ ਨਸ਼ੇ, ਜੁਰਮ ਅਤੇ ਬੇਰੁਜ਼ਗਾਰੀ ਨੂੰ ਖਤਮ ਕੀਤਾ ਜਾਵੇਗਾ।
ਕਾਂਗਰਸ ਹਮੇਸ਼ਾ ਯੂਨਾਈਟਿਡ ਰਹੀ ਹੈ ਤੇ ਅਸੀਂ ਯੂਨਾਈਟਿਡ ਹੀ ਲੜਾਂਗੇ। ਜਿਹੜੇ ਮੁੱਦੇ ਇੱਥੇ ਹੈਗੇ ਆ, ਉਹ ਸਭ ਤੋਂ ਜ਼ਿਆਦਾ ਕ੍ਰਾਈਮ ਦਾ ਮੁੱਦਾ ਹੈਗਾ, ਡਰੱਗ ਪ੍ਰੋਬਲਮ ਜਿਹੜੀ ਹੈਗੀ ਉਹਦਾ ਹੈਗਾ, ਅਨਇੰਪਲੋਇਮੈਂਟ ਦਾ ਮੁੱਦਾ ਹੈਗਾ ਤੇ ਜਿਹੜਾ ਭ੍ਰਸ਼ਟਾਚਾਰ ਦਾ ਸਭ ਤੋਂ ਵੱਡਾ ਮੁੱਦਾ ਹੈਗਾ ਜਲੰਧਰ ਦੇ ਵਿੱਚ, ਕਿ ਜਿਹੜਾ ਇਹਨਾਂ ਨੇ ਸਾਰਾ ਲੁੱਟ ਕੇ ਖਾ ਲਿਆ ਜਲੰਧਰ ਤੇ ਪੰਜਾਬ ਨੂੰ, ਇਹ ਸਭ ਤੋਂ ਵੱਡਾ ਮੁੱਦਾ ਹੋਊਗਾ ਜਿਹਨੂੰ ਅਸੀਂ ਸਭ ਤੋਂ ਪ੍ਰਾਇਓਰਟੀ ਦੇ ਵਿੱਚ ਲਵਾਂਗੇ।
ਦੱਸ ਦਈਏ ਕਿ ਕਾਂਗਰਸ ਹਾਈਕਮਾਨ ਵੱਲੋਂ ਪਹਿਲਾਂ ਜਲੰਧਰ ਉੱਤਰੀ ਦੀ ਟਿਕਟ ਤੇਜਿੰਦਰ ਬਿੱਟੂ ਅਤੇ ਬਾਅਦ 'ਚ ਉਹਨਾਂ ਦੀ ਜਗ੍ਹਾ ਰਾਜਕੁਮਾਰ ਗੁਪਤਾ ਨੂੰ ਦਿੱਤੀ ਗਈ ਸੀ, ਪਰ ਹਾਈਕਮਾਨ ਵੱਲੋਂ ਉਮੀਦਵਾਰ ਬਦਲਦੇ ਹੋਏ ਇਸੇ ਇਲਾਕੇ ਦੇ ਵਿਧਾਇਕ ਰਹਿ ਚੁੱਕੇ ਅਵਤਾਰ ਹੈਨਰੀ ਦੇ ਬੇਟੇ ਨੂੰ ਚੋਣ ਮੈਦਾਨ 'ਚ ਉਤਾਰਿਆ ਗਿਆ ਹੈ। ਜਲੰਧਰ ਤੋਂ ਸੋਨੂ ਮਹਾਜਨ, Jagbani ਟੀਵੀ।